ਕਾਟਨ ਲਾਨ ਫੈਬਰਿਕ ਦੇ ਵਿੱਚ ਆਰੀ ਵਰਕ ਆਇਆ ਜੀ, ਬਹੁਤ ਹੀ ਪਿਆਰਾ ਡਿਜ਼ਾਈਨ ਹੈ। ਡਿਜੀਟਲ ਪ੍ਰਿੰਟਿੰਗ ਰਹੇਗੀ, ਫੈਬਰਿਕ ਰਹੇਗਾ ਪਿਓਰ ਕਾਟਨ ਲਾਨ, ਬਹੁਤ ਹੀ ਸੋਹਣੀ ਡਿਜ਼ਾਈਨਿੰਗ, ਆਰੀ ਵਰਕ ਕੀਤਾ ਹੋਇਆ ਇਹਦੇ ਉੱਪਰ ਸਾਰਾ। ਵਿਦਆਊਟ ਲਾਈਨਿੰਗ ਸੂਟ ਰੈਡੀ ਹੁੰਦਾ ਜੀ, ਕੋਈ ਲਾਈਨਿੰਗ ਨਹੀਂ ਲੱਗਦੀ ਹੈ ਫੈਬਰਿਕ ਦੇ ਉੱਪਰ। ਬਹੁਤ ਹੀ ਪਿਆਰੀ ਡਿਜ਼ਾਈਨਿੰਗ ਹੈ ਜੀ। ਆ ਦੇਖੋ, ਬਾਟਮ ਚੈੱਕ ਕਰ ਲਓ, ਬੜੀ ਪਿਆਰੀ ਸੇਮ ਫੈਬਰਿਕ ਦੀ ਬਾਟਮ ਰਹੇਗੀ। ਤਿੰਨ ਕਲਰ ਰਹਿਣਗੇ ਇਹਦੇ ਵਿੱਚ, ਬੜੇ ਪਿਆਰੇ ਪਿਆਰੇ ਤਿੰਨ ਕਲਰ ਨੇ। ਕਲਰ ਬਹੁਤ ਸੋਹਣੇ ਆਏ ਨੇ ਇਹਦੇ ਵਿੱਚ। ਫੈਬਰਿਕ ਰਹੇਗਾ ਏ ਕਲਾਸ, ਬਹੁਤ ਹੀ ਪਿਆਰਾ ਫੈਬਰਿਕ ਹੈ ਕਾਟਨ ਲਾਨ ਫੈਬਰਿਕ, ਜਿਹੜਾ ਕਿ ਸਭ ਤੋਂ ਹਾਈ ਕਲਾਸ ਦਾ ਫੈਬਰਿਕ ਆ ਜਾਂਦਾ ਕਾਟਨ ਦਾ ਜੀ। ਤਿੰਨ ਕਲਰ ਨੇ, ਤਿੰਨੇ ਕਲਰ ਬੜੇ ਸੋਹਣੇ ਆਏ ਨੇ। ਸੋਹਣੀ ਕਲੈਕਸ਼ਨ ਆ, ਆਰੀ ਵਰਕ ਦੇ ਵਿੱਚ ਰਹੂਗੀ। ਆ ਦੇਖੋ, ਕਲਰ ਦੇਖੋ ਜੀ ਕਿੰਨੇ ਪਿਆਰੇ ਨੇ। ਤਿੰਨ ਸ਼ੇਡਾਂ ਦੇ ਵਿੱਚ ਆਇਆ, ਤਿੰਨੇ ਸ਼ੇਡ ਬਹੁਤ ਸੋਹਣੇ ਆਏ ਨੇ। Fabric premium cotton lawn with embroidery, ਸਾਰੇ ਵਿੱਚ ਸ਼ਰਟ ਦੇ ਵਿੱਚ ਆਰੀ ਵਰਕ ਕੀਤਾ ਹੋਇਆ, ਬਹੁਤ ਹੀ ਪਿਆਰਾ ਡਿਜ਼ਾਈਨਿੰਗ, ਬਹੁਤ ਬੈਸਟ ਹੈ ਜੀ। ਬੁਕਿੰਗ ਕਰਵਾ ਲਿਓ ਸਾਡੇ WhatsApp ਦੇ ਉੱਪਰ ਜਾਂ Insta ਦੇ ਉੱਪਰ। ਵੈਸੇ WhatsApp ਦੇ ਉੱਪਰ ਬੁਕਿੰਗ WhatsApp ਦੇ ਉੱਪਰ ਬੁਕਿੰਗ ਕਰਵਾ ਲਿਆ ਕਰੋ ਜੀ। ਆਰੀ ਵਰਕ ਕੀਤਾ ਸਾਰੀ ਸ਼ਰਟ ਦੇ ਵਿੱਚ, ਕਾਟਨ ਫੈਬਰਿਕ ਦੇ ਉੱਪਰ ਆਰੀ ਵਰਕ। ਪ੍ਰਾਈਸ ਸਿਰਫ ਨੌਂ ਸੌ ਰੁਪਏ ਦਾ ਕੀਤਾ ਹੋਇਆ ਸੂਟ ਅਸੀਂ। ਪਹਿਲਾਂ ਗਿਆਰਾਂ ਸੌ ਜਾਂ ਬਾਰਾਂ ਸੌ ਰੁਪਏ ਦਾ ਸੀਗਾ ਜੀ, ਹੁਣ ਨੌਂ ਸੌ ਰੁਪਏ ਦਾ ਪਊਗਾ। ਤਿੰਨ ਕਲਰ ਨੇ, ਬੜੇ ਪਿਆਰੇ ਕਲਰ ਨੇ। ਕਲਰ ਚੈੱਕ ਕਰ ਲਓ, ਨਿਓਨ ਕਲਰ ਰਹਿਣ ਵਾਲਾ ਇੱਕ ਤਾਂ ਡਿਜੀਟਲ ਪ੍ਰਿੰਟਿੰਗ ਹੈ ਜੀ, ਆਰੀ ਵਰਕ ਕੀਤਾ ਹੋਇਆ ਹੈ, ਬਹੁਤ ਹੀ ਸੋਹਣਾ ਕਾਪਰ ਸ਼ੇਡ। ਨੈਕਸਟ ਕਲਰ ਰਹੇਗਾ ਬੜਾ ਸੋਹਣਾ ਫਰੋਜੀ। ਤਿੰਨ ਸ਼ੇਡ ਨੇ, ਤਿੰਨੇ ਸ਼ੇਡ ਬੜੇ ਸੋਹਣੇ ਨੇ। ਆਫਰ ਪ੍ਰਾਈਸ ਓਨਲੀ ਨੌਂ ਸੌ। ਦੇਖਿਓ।